ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਵਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਹੈਗਾ ਦੋਸਤੋ ਵਾਂ। ਬਿਲਕੁਲ ਨਜ਼ਦੀਕ ਪਿੰਡ ਸ਼ਬਾਜਪੁਰ, ਗਲਾਲੀਪੁਰ, ਕਮਾਲਪੁਰ, ਇਹ ਪਿੰਡ ਬਿਲਕੁਲ ਲਾਗੇ ਲਾਗੇ ਆ। ਭਗਵਾਨਪੁਰਾ ਪਿੰਡ ਵੀ ਥੋੜੀ ਦੂਰੀ ਤੇ ਆ। ਵੀਰ ਸ਼ੇਰੇ ਕੋਲ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਸਮੇਂ-ਸਮੇਂ ਦੇ ਨਾਲ। ਜਦੋਂ ਨਵੇਂ ਪਸ਼ੂ ਆਉਂਦੇ ਆ ਇਸ ਕਿੱਲੇ ਦੇ ਉੱਪਰ, ਇਸ ਘਰੇ ਤੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਅੱਜ ਟੋਟਲ ਜਿਹੜੀਆਂ ਵਹਿੜਾਂ ਦੋਸਤੋ ਚਾਰ ਦਿਖਾਉਣੀਆਂ ਨੇ ਤੁਹਾਨੂੰ, ਜਿਨ੍ਹਾਂ ਦੇ ਵਿੱਚੋਂ ਅੱਜ ਤੋਕੜ ਗੱਭਣ ਤੇ ਤੋਕੜ ਤੇ ਬਿਲਕੁਲ ਸੱਜਰ ਅੱਗੇ ਸੂਣ ਵਾਲੀਆਂ ਵਹਿੜਾਂ ਹੋਣਗੀਆਂ। ਤੇ ਚਾਰ ਵਹਿੜਾਂ ਨੇ, ਚਾਰੇ ਵਹਿੜਾਂ ਦੀ ਆਪਾਂ ਡਿਟੇਲ ਵੀਰ ਸ਼ੇਰੇ ਤੋਂ ਲੈ ਕੇ ਓਨਰ ਤੋਂ ਪੂਰੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਜਿਹੜੀ ਵਹਿੜ ਵੀ ਪਸੰਦ ਆਊਗੀ ਦੋਸਤੋ, ਜਿਹੜੇ ਖਰੀਦਦਾਰ ਨੂੰ ਵੀ, ਉਸ ਵਹਿੜ ਦੀ ਤੁਸੀਂ ਖਾਸ ਤੌਰ ਤੇ ਨਰਖ ਪਰਖਾ ਤਸੱਲੀ ਆ ਉਹ ਘਰ ਆਣ ਕੇ ਕਰ ਲਿਓ। ਜਿਹੜਾ ਦੋਸਤੋ ਪਸ਼ੂ ਸੋਇਆ ਸਵਾਇਆ, ਚਾਹੇ ਤੋਕੜ ਗੱਭਣ ਦੀ ਗੱਲ ਕਰ ਲਈਏ, ਆਪਦੀ ਚੋ ਕੇ ਤਸੱਲੀ ਕਰ ਸਕਦੇ ਜੇ। ਚੈੱਕ ਪਾਸ ਕਿਸੇ ਵੀਰ ਨੇ ਕਰਵਾਉਣੀ ਆ, ਸਾਈ ਬਿਆਨਾ ਕਰਕੇ ਡਾਕਟਰ ਸਾਹਿਬ ਤੋਂ ਚੈੱਕ ਪਾਸ ਕਰਵਾ ਸਕਦੇ ਜੇ।
ਆਪਦੀ ਚੈੱਕ ਕਰਾ ਸਕਦਾ।
ਜਿਹੜੀਆਂ ਦੋਸਤੋ ਅੱਗੇ ਸੱਜਰ ਸੂਣ ਜਾ ਰਹੀਆਂ ਨੇ, ਗੱਭਣਾਂ ਤਿਆਰੀ ਤੇ ਨੇ, ਉਹਨਾਂ ਦੀ ਚੌਂ ਥਣਾਂ ਦੀ ਤਿੱਪ ਕੇ ਤੁਸੀਂ ਤਸੱਲੀ ਕਰ ਲਿਓ, ਠੀਕ ਆ ਜੀ। ਵਹਿੜਾਂ ਚੰਗੀਆਂ ਨੇ। ਬਾਕੀ ਰੇਟ ਭਾਅ ਪੜਤਾ ਆਪਾਂ ਇਸੇ ਵੀਡੀਓ ਦੇ ਵਿੱਚ ਕਰ ਦਿਆਂਗੇ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਅੱਜ ਦੋਸਤੋ 25 ਤਰੀਕ ਆ, 25 ਫਰਵਰੀ ਆ ਤੇ ਸਮਾਂ ਕੋਈ ਦੁਪਹਿਰ ਦੇ 12 ਕੁ ਵਜੇ ਦਾ ਸਮਾਂ ਹੈਗਾ, ਠੀਕ ਆ ਜੀ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਸ਼ੇਰੇ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਵੀਰ ਸ਼ੇਰੇ, ਠੀਕ ਠਾਕ ਜੇ?
ਵਧੀਆ ਜੀ ਵਧੀਆ, ਸਭ ਚੜ੍ਹਦੀ ਕਲਾ ਜੀ, ਠੀਕ ਠਾਕ।
ਠੀਕ ਠਾਕ ਵੀਰ ਜੀ, ਠੀਕ ਠਾਕ। ਅੱਛਾ ਵੀਰ ਸ਼ੇਰੇ, ਪਿਛਲੀ ਆਪਾਂ ਵੀਡੀਓ ਪਾਈ ਸੀ, ਪਸ਼ੂ ਹੋ ਗਏ ਸੀ ਉਹਦੇ ਚ ਸਾਰੇ ਸੇਲ ਤਕਰੀਬਨ।
ਹਾਂਜੀ ਭਾਜੀ, ਹੋ ਗਏ। ਹਾਂਜੀ
ਤੇ ਅੱਜ ਆਪਣੇ ਕੋਲ ਜਿਹੜੀਆਂ ਵਹਿੜਾਂ ਨੇ, ਮੈਨੂੰ ਲੱਗਦਾ ਵੀ ਹਰ ਇੱਕ ਟਾਈਪ ਦੀਆਂ ਨੇ। ਇੱਕ ਤਾਂ ਸੱਜਰ ਸੂਣ ਵਾਲੀਆਂ ਨੇ, ਇੱਕ ਤੋਕੜ ਗੱਭਣ ਤੇ ਇੱਕ ਤੋਕੜ ਦੀ ਵੈਰਾਈਟੀ ਹੈਗੀ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰ, ਤੇ ਸ਼ੁਰੂਆਤ ਆਪਾਂ ਕਿਹੜੇ ਬੰਨਿਓ ਕਰਾਂਗੇ ਅੱਜ ਜੀ?
ਇਧਰੋਂ ਕਰ ਲਈਏ ਤੋਕੜ ਗੱਬਣ ਤੋਂ।
ਤੋਕੜ ਤੇ ਗੱਭਣ ਤੋਂ।
ਹਾਂਜੀ
ਠੀਕ ਆ ਵੀਰ। ਅੱਛਾ ਵੀਰ, ਤੋਕੜ ਗੱਭਣੇ ਵਹਿੜ ਆ ਪਹਿਲੇ ਨੰਬਰ ਵਾਲੀ, ਤੇ ਇਹ ਵੀ ਦੱਸ ਦਈਏ ਭੈਣ ਭਰਾਵਾਂ ਸੱਜਣਾਂ ਨੂੰ ਵੀ ਹੁਣ ਜਿਹੜੀ ਮੌਜੂਦਾ ਸਮੇਂ ਦੇ ਵਿੱਚ ਕਿੰਨਵੇਂ ਸੂਬੇ 'ਚ ਚੱਲ ਰਹੀ ਹੈ, ਕਿੰਨਾ ਦੁੱਧ ਆ, ਅੱਗੇ ਕਿੰਨੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ
ਹਾਂਜੀ। ਭਾਈ ਇਹ 3.5 ਮਹੀਨਿਆਂ ਦੀ ਗੱਭਣ ਆ ਤੇ ਮੰਨ ਲਓ ਤੀਜਾ ਸੂਆ ਸੂਊਗੀ।
ਜੀ?
ਜਿਹੜੀ ਗੱਲ ਦੱਸਣ ਵਾਲੀ ਤੇ ਕਰਨ ਵਾਲੀ, ਆਪਾਂ ਦੂਜਾ ਆਖਦੀ ਉਹ ਵਧੀਆ ਨਹੀਂ ਕੰਮ, ਉਨੀ ਕੀ ਗੱਲ ਕਰੀਏ ਜਿੰਨੀ ਕਿ ਸਹੀ ਆ।
ਹਾਂਜੀ ਹਾਂਜੀ, ਠੀਕ ਹੈ ਜੀ,
10 ਕਿਲੋ ਦੁੱਧ ਜੇ, ਸੀਲ ਸਾਊ ਆ, ਮਤਲਬ ਕਿ ਤਾਜੀ ਜਦੋਂ ਸੂਈ ਦੁੱਧ 25 ਤੋਂ ਪਲੱਸ ਕਰੂਗੀ।
ਠੀਕ ਹੈ ਜੀ।
ਪੂਰੀ ਵੱਡੀ ਵਹਿੜ ਆ।
ਲਓ ਜੀ, ਹੁਣ ਦੁੱਧ ਜਿਹੜਾ ਹੁਣ ਕਿੰਨਾ? 6 7 10 ਕਿਲੋ ਨੈਟ।
10 ਕਿਲੋ ਭਾਈ, 10 ਕਿਲੋ ਐ ਨੈਟ ਵਾਲਾ, ਅਗਲੇ ਤੇ ਤਸੱਲੀ ਕਰਾ ਕੇ।
ਲਓ ਦੋਸਤੋ, 3.5 ਮੰਥ ਦੀ ਗੱਭਣ ਆ, ਚੈੱਕ ਪਾਸ ਆ ਤੇ 10 ਕਿਲੋ ਦੁੱਧ ਕਰਮਾਲੀ ਦੇ ਥੱਲੇ ਆ, ਤੋਕੜ ਗੱਭਣ ਆ, ਠੀਕ ਆ ਜੀ। ਸੋ ਦੋਵੇਂ ਚੀਜ਼ਾਂ ਕਰਮਾਲੀ ਦੇ ਵਿੱਚ ਪੂਰੀਆਂ ਨੇ, ਅੱਗੇ ਨਵੇਂ ਦੁੱਧ ਦੀ ਬਿਲਕੁਲ ਚੈੱਕ ਪਾਸ ਆ। ਤੇ ਇਹ ਹੁਣ ਮੌਜੂਦਾ ਟਾਈਮ ਜਿਹੜਾ ਸੱਜਣਾ ਜਿੰਨਾ ਦੁੱਧ ਵੀ ਕਰਮਾਲੀ ਦੇ ਥੱਲੇ ਹੈਗਾ 10 ਕਿਲੋ, ਠੀਕ ਆ। ਕੱਦ ਸੋਹਣਾ ਹੈਗਾ, ਕੱਦ ਕਾਠ ਤੁਸੀਂ ਆਪ ਵੇਖ ਕੇ ਜੱਜਮੈਂਟ ਕਰ ਲਿਓ, ਵੱਡਾ ਕੱਦ ਆ।
ਬਾਕੀ ਸੀਲ ਸਾਊ ਆ ਭਾਵੇਂ ਸੰਧੂ ਸਾਹਿਬ ਇਸ ਤਰ੍ਹਾਂ ਬਹਿ ਜਾਈਏ ਥੱਲੇ।
ਲਓ ਜੀ, ਠੀਕ ਆ ਜੀ। ਤੇ ਨਸਲ ਬਰੀਡ ਪੂਰੀ ਆ, ਹੈ HF ਦੇ ਵਿੱਚ ਆ, ਠੀਕ ਆ ਜੀ। ਬਿਲਕੁਲ ਛੋਟਾ ਜਿਹਾ ਫੇਸ, ਕੱਦ ਕਾਠ ਪੂਰਾ, ਬੇਲ ਬੂਲ ਦੀ ਵੀ ਚੰਗੀ ਆ। ਸੋ ਬਾਕੀ ਹੈ ਵੀ ਪੂਰੀ ਰਾਜੀ ਆ, ਜਿੰਨੀ ਆ ਵਜਨ ਵਜੂਦ ਵਾਲੀ ਆ ਕਰਮਾਂ ਵਾਲੀ। ਬਾਕੀ ਥਣ ਵੀ ਦੋਸਤੋ ਤੁਹਾਨੂੰ ਦਿਖਾਵਾਂਗੇ ਆਪਾਂ ਥੋੜਾ ਨੇੜੇ ਤੋਂ ਵੀ। ਥਣ ਚੌਂ ਗੁੱਠਾਂ ਦੇ ਬਿਲਕੁਲ, ਵਿਰਲਾਂ ਵੁਰਲਾਂ ਬਹੁਤ ਸੋਹਣੀਆਂ ਨੇ ਆਪਸੀ ਥਣਾਂ ਦੀਆਂ।
ਵਿਰਲਾਂ ਬਹੁਤ ਚੰਗੀਆਂ ਸੰਧੂ ਸਾਹਿਬ,
ਆਹ ਕਰੋ ਚੈੱਕ, ਆਹ ਲਓ ਜੀ।
ਬਾਕੀ ਸ਼ਾਮਾਂ ਨੂੰ ਪੂਰੀ ਬਣ ਜਾਂਦੀ ਹੈ।
ਠੀਕ ਹੈ ਜੀ, ਆਹ ਲਓ।
ਇਧਰੋਂ ਵਿਖਾਓ ਵਿਰਲਾਂ।
ਸੋ ਵਿਰਲਾਂ ਕਾਫੀ ਸੋਹਣੀਆਂ, ਥਣ ਵੀ ਜਿਹੜਾ ਹੱਥੀ ਚਵਾਈ ਵਾਲਾ, ਠੀਕ ਆ ਜੀ। ਕੋਈ ਵੀ ਸੱਜਣ, ਕੋਈ ਲੇਡੀ, ਕੋਈ ਭੈਣ, ਕੋਈ ਬੱਚਾ ਆਰਾਮ ਨਾਲ ਤੁਸੀਂ ਚਵਾਈ ਕਰ ਸਕਦੇ ਜੀ। ਹੈ ਹੱਥੀ ਚਵਾਈ ਵਾਲਾ ਥਣ ਤੇ 10 ਕਿਲੋ ਦੁੱਧ ਨੈਟ ਹੁਣ ਇਹਦੇ ਥੱਲੇ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ। 3.5 ਮਹੀਨੇ ਦੀ ਗੱਭਣ, ਚੈੱਕ ਪਾਸ। ਤੇ ਸ਼ੇਰੇ ਵੀਰ ਕੀ ਮੁੱਲ ਰਹੂਗਾ ਇਹਦਾ?
ਮੁੱਲ ਤਾਂ ਭਾਈ 50,000 ਰੁਪਇਆ ਕਰਾਂਗੇ, 45 ਦੀ ਹਾਂ ਨਾ ਕਰ ਦਿਆਂਗੇ।
45 ਦੀ।
ਹਾਂਜੀ, ਬਾਕੀ ਤਿਆਰ ਹੋਈ ਵੱਛੀ 70-75 ਹਜ਼ਾਰ ਦੀ ਆ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ
ਹਾਂ, ਪੂਰੀ ਯਾਦ ਬਰੀਡ ਵਾਲੀ ਆ, ਲੰਮੀ ਲੰਮੀ ਬਹੁਤ ਚੰਗੀ ਆ।
ਬਿਲਕੁਲ।
ਹਾਂਜੀ
ਆ ਹੁਣ ਵੀ ਜੇਕਰ ਚਲੋ ਆਪਾਂ ਤਿਆਰੀ ਤੇ ਗਿਣਦੇ, ਹੁਣ ਬਿਲਕੁਲ ਜਿਹੜਾ ਸਮਾਂ ਚੱਲ ਰਿਹਾ ਬਾਜ਼ਾਰ, ਹੁਣ ਤਿਆਰੀ ਤੇ ਹੁੰਦੀ ਸੀ ਬੇਸ਼ੱਕ 65 70 ਦੀ ਨਾਰਮਲ ਆਪਾਂ ਨੂੰ ਪਤਾ ਵੀ ਹੈਗੀ।
ਹਾਂਜੀ ਭਾਜੀ ਵਧੀਆ, ਜਦੋਂ ਮਰਜ਼ੀ ਸੂਵੇ ਕਰਮ ਵਾਲੀ ਇੰਨੇ ਦੀ ਹੈਗੀ ਹੈਗੀ, ਵਹਿੜ ਜੂ ਚੰਗੀ ਵੱਡੀ ਆ,
ਬਿਲਕੁਲ, ਨਾਲ ਦੁੱਧ ਵੀ ਚੰਗਾ ਹੈਗਾ। ਮੈਨੂੰ ਲੱਗਦਾ ਵੀ ਇੰਨਾ ਦੁੱਧ ਗਰਮੀ ਪਰ ਵੈਸੇ ਵੀ 2-4 ਮਹੀਨੇ ਵਧੀਆ ਕੱਢ ਜਾਣੀ ਹੈ।
ਦੁੱਧ ਵੀ ਵਧੀਆ। ਗਰਮੀ ਤਾਂ ਸੰਧੂ ਸਾਹਿਬ ਨੇ ਸਾਰੀ ਕੱਢ ਹੀ ਜਾਣੀ ਆ। ਮੰਨ ਲਓ 3.5 ਦੀ ਗੱਭਣ ਆ ਤੇ 4 ਮਹੀਨੇ ਤੇ ਵਧੀਆ ਹੋਰ ਮਿਲਣੀ ਮਿਲਣੀ ਹੈ।
ਹਾਂ,
ਗਰਮੀ ਸਾਰੀ ਇਹਨੇ ਕੱਢ ਜਾਣੀ ਕਰਮ ਵਾਲੀ ਨੇ।
ਕੱਢ ਜੂਗੀ।
ਹਾਂਜੀ,
ਠੀਕ ਆ। ਤੇ ਕੋਈ ਉਹ 2 ਮਹੀਨੇ ਛੱਡਣੀ ਪਵੇ ਤਾਂ ਲਾਸਟ ਵਿੱਚ ਛੱਡੀ ਜਾਊਗੀ।
ਉਹ ਸੰਧੂ ਸਾਹਿਬ ਆਪਣੀ ਸੇਵਾ ਵਾ, ਜੇ ਸੇਵਾ ਚੰਗੀ ਤਾਂ ਭਾਵੇਂ ਛੱਡੋ ਹੀ ਨਾ ਕਰਮਾਂ ਵਾਲੀਆਂ ਨੂੰ, ਬਾਕੀ ਛੱਡਣੀਆਂ ਤਾਂ ਚਲੋ ਚਾਹੀਦੀਆਂ ਹੀ ਆ।
ਹਾਂ ਹਾਂ, ਬਿਲਕੁਲ ਜੀ, ਹਾਂ ਬਿਲਕੁਲ।
ਮਹੀਨਾ 2 ਮਹੀਨੇ ਛੱਡੀਆਂ ਹੋਣਗੀਆਂ ਤੇ ਗਾੜੀ ਦੁੱਧ ਦੇਣਗੀਆਂ।
ਅੱਛਾ, ਤੇ ਉਹ 45 ਦੇ ਵਿੱਚੋਂ ਕੋਈ ਮਾਨਤਾ ਨਹੀਂ ਦੇ ਗੁੰਜਾਇਸ਼ ਹੋਈ ਛੋਟ ਛੱਪਾ ਹੀ।
ਛੋਟ ਛੱਪਾ ਹੋਊਗਾ। ਹਾਂਜੀ,
ਠੀਕ ਆ ਵੀਰ। ਲਓ ਦੋਸਤੋ, ਛੋਟ ਛੱਪਾ ਹੋਊਗਾ। 45,000 ਦੇ ਵਿੱਚੋਂ ਡਿਮਾਂਡ 50,000 ਕੀਤੀ ਹੈ ਵੀਰ ਨੇ।
ਆ ਬਰੀਡ ਵੇਖੋ ਵੱਛੀ ਦੀ।
ਠੀਕ ਆ। ਨਸਲ ਬਰੀਡ ਪੂਰੀ ਆ, ਛੋਟੇ ਜਿਹੇ ਕੰਨ ਆ, ਬੂਥੀ ਬਾਥੀ ਬਹੁਤ ਪਿਆਰੀ ਆ, ਬੋਦੀ ਉਸੇ ਤਰ੍ਹਾਂ। ਠੀਕ ਆ ਜੀ, ਸਟੇਟ ਪਟਾ ਨਾ ਲਓ ਲਓ ਜੀ। ਠੀਕ ਆ। ਸੋ ਪਸੰਦ ਆਊਗੀ ਬੈਠ ਤੁਹਾਨੂੰ।
ਤੇ ਫੋਨ ਫੜੀ ਪੁੱਤ ਓਏ।
ਅੱਗੇ ਨੈਕਸਟ ਜਿਹੜੀ ਦੋਸਤੋ ਅਗਲੀ ਵੱਛੀ ਤੁਹਾਨੂੰ ਦਿਖਾਉਣੀ ਆ, ਇਹ ਤੋਕੜ ਆ, ਠੀਕ ਆ ਜੀ, ਤੋਕੜ ਵੱਛੀ ਆ।
ਇਹ ਕੱਲੀ ਤੋਕੜ ਸੰਧੂ ਸਾਹਿਬ।
ਬਾਕੀ ਅੱਗੇ ਪੁੱਛ ਲੈਂਦੇ ਆ ਵੀਰ ਤੋਂ ਪੂਰੀ ਡਿਟੇਲ। ਅੱਛਾ ਸ਼ੇਰੇ ਵੀਰ, ਇਹਦਾ ਸੂਆ ਹੁਣ ਕਿੰਨਾ ਮੰਨਦੇ ਜੇ, ਕਿਵੇਂ ਆ, ਮੂੰਹੋਂ ਦੰਦੀ ਜਵਾਨ ਆ ਜਾਂ ਕਿੱਦਾਂ ਹੈ?
ਇਹ ਪਹਿਲੇ ਨਹੀਂ ਸੂਈ ਆ ਜੀ ਅਜੇ, ਪਹਿਲੇ ਨਹੀਂ ਸੂਈ ਅਜੇ।
ਪਹਿਲਾਂ ਨਹੀਂ ਵੱਛੀ ਆ।
ਹਾਂਜੀ, ਪਹਿਲੇ ਨਹੀਂ ਸੂਈ, ਬਿਲਕੁਲ ਪਲੂਣ ਆ ਵੱਛੀ, ਸੋਹਣੀ ਸਾਣੀ ਬਹੁਤ।
ਤੇ ਦੁੱਧ ਇਸ ਵਕਤ ਕਿੰਨਾ ਦੇ ਥੱਲੇ?
ਸੰਧੂ ਸਾਹਿਬ ਅੱਖ ਨੂੰ ਜੋ ਮਰਜ਼ੀ ਆ ਲਓ, 7 ਕਿਲੋ ਦੁੱਧ ਪੱਕਾ ਹੋਊਗਾ।
7 ਕਿਲੋ।
ਹਾਂਜੀ, ਅੱਖ ਨੂੰ ਆਪਾਂ 8 ਆ ਦਈਏ ਮਜ਼ਾ ਨਹੀਂ, 7 ਕਿਲੋ ਚਵਾ ਕੇ ਦਵਾਂਗੇ।
ਹਾਂ ਹਾਂ।
ਬਾਕੀ ਸੀਲ ਸਾਊ ਇੱਥੇ ਪਸਮ ਦੀ ਇਸ ਤਰ੍ਹਾਂ ਹੀ ਥੱਲੇ ਬਹਿ ਕੇ 2 ਮਿੰਟਾਂ 'ਚ ਪਸਮ ਵਾਲੀ ਦੀ।
ਅੱਛਾ, ਪਸਮ ਕੇ ਥਣ ਨਿਕਲ ਆਉਂਦਾ ਹੋਰ ਵਾਧੂ?
ਹਾਂਜੀ,
ਮੈਂ ਪਤਲੇ ਥਾਣਾ ਪਸਮ ਕੇ ਨਿਕਲ ਆਉਂਦੇ ਹੋਰ ਵੀ।
ਥਣ ਬਹੁਤ ਵਧੀਆ ਕੱਢਦੀ ਆ ਜੀ।
ਅੱਛਾ,
ਇਹ ਜਿੰਨੇ ਕਿਸੇ ਭੈਣ ਭਰਾ ਨੇ ਲੈਣੀ ਚੋ ਕੇ ਲੈਣੀ, ਥਣ ਐ ਵਧੀਆ ਪਸਮਾ ਕੇ ਪੂਰਾ ਥਣ ਬਣਾ ਆਉਂਦੀ, ਚੋਣ ਬਹੁਤ ਚੰਗੀ।
ਹੈ ਠੰਡੀ ਹੈ ਪੂਰੀ ਹੈ।
ਹਾਂਜੀ, ਸੀਲ ਸਾਊ ਠੰਡੀ ਐ, ਕੋਈ ਛੜਾਕਰ ਨਹੀਂ, ਕੋਈ ਪਜਾਕਰ ਨਹੀਂ।
ਲਓ ਦੋਸਤੋ, ਇਹ ਤੋਕੜ ਆ ਕੱਲੀ ਵੈੜ, ਠੀਕ ਆ ਜੀ, ਤੋਕੜ ਆ। ਬਾਕੀ ਨਸਲ ਜਾਤ ਤੁਸੀਂ ਵੇਖ ਸਕਦੇ ਜੇ, HF breed ਦੇ ਵਿੱਚ ਆ, ਬਿਲਕੁਲ ਸਟੇਟ ਪਟਾ, ਹੌਲੀ ਜੀ ਲੰਮੀ ਜੀ ਵੱਛੀ ਆ ਤੇ ਜ਼ਿਆਦਾ ਰੰਗ ਜਿਹੜਾ ਵਾਈਟ ਹੈਗਾ, ਤੁਸੀਂ ਆ ਵੇਖ ਹੀ ਰਹੇ ਹੋ ਬਿਲਕੁਲ ਸਕਰੀਨ ਦੇ ਉੱਪਰ।
ਬਾਕੀ ਜੇ ਟਾਈਮ 12 ਵਜੇ ਦਾ, ਸ਼ਾਮਾਂ ਨੂੰ ਪੂਰੀ ਡਟ ਜਾਂਦੀ ਆ, ਜਿੰਨਾ ਨੇ ਦੁੱਧ ਦੇਣਾ ਉਹਦੇ ਹਿਸਾਬ ਨਾਲ ਪੂਰੀ ਬਣ ਜਾਂਦੀ।
ਹੂੰ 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 ਠੀਕ ਹੈ ਜੀ।
ਤੋ
ਅੱਛਾ ਸ਼ੇਰੇ ਵੀਰ, 6 ਕਿਲੋ ਦੱਸਿਆ ਨਾ ਦੁੱਧ?
ਦੁੱਧ ਭਾਈ 7 ਕਿਲੋ।
7 ਕਿਲੋ। ਲਓ ਜੀ, 7 ਕਿਲੋ ਦੋਸਤੋ ਦੁੱਧ ਇਸ ਵੈੜ ਦੇ ਥੱਲੇ ਆ ਹੁਣ, ਤੇ ਤੋਕੜ ਆ, ਠੀਕ ਆ ਜੀ। ਅੱਗੇ ਕਿਸੇ ਪਾਸਿਓਂ ਬਣੀ ਬੁਣੀ ਨਹੀਂ ਕਿ ਜੇ ਬਣੀ ਹੁੰਦੀ ਤੇ ਵੇਰਵਾ ਜ਼ਰੂਰ ਆਪਾਂ ਪਾ ਦਿੰਦੇ।
ਨਹੀਂ ਭਾਈ, ਉਹ ਗੱਲ ਦਾ ਫਾਇਦਾ ਕੋਈ ਨਹੀਂ।
ਹਾਂਜੀ।
ਬਾਕੀ ਹੋ ਸਕਦਾ ਬਣੀ ਹੋਵੇ, ਆਪਾਂ ਘਰ ਵਾਲਿਆਂ ਨੂੰ ਪੁੱਛਿਆ ਨਹੀਂ,
ਅੱਛਾ ਜੀ।
ਤੇ ਜੇ ਆਪਾਂ ਪੁੱਛਿਆ ਨਹੀਂ ਤਾਂ ਆਪਾਂ ਗਾੜੀ ਦੱਸਣਾ ਵੀ ਕੁਛ ਨਹੀਂ। ਹੋ ਸਕਦਾ ਬਣੀ ਵੀ ਹੋਵੇ, ਜੋ ਤੋਕੜਿਆ ਬਣੀ ਹੋਊਗੀ ਇੱਕ ਅੱਧੀ ਵਾਰੀ, ਨਾ ਬਣਨ ਵਾਲਾ ਤਾਂ ਚੱਕਰ ਕੋਈ ਨਹੀਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਕਿਸੇ ਵੇਲੇ ਘਰ ਵਾਲੇ ਟੀਕਾ ਭਰਾ ਕੇ ਵੈਸੇ ਚੇਤਾ ਭੁਲਾ।
ਆਹੋ, ਚਲੋ 100 ਹੋ ਜਾਂਦੀ ਆ, ਪਰ ਆਪਣੇ ਮਤਲਬ ਕਿ ਵਿਚਾਰਾਂ 'ਚ ਨਹੀਂ ਹੈਗੀ ਹੁਣ।
ਹਾਂਜੀ, ਨਹੀਂ ਨਹੀਂ, ਆਪਣੇ ਵਿਚਾਰਾਂ ਇੰਨੀ ਕੋਈ ਹੈਗੀ ਜੀ।
ਹਾਂ, ਤੇ ਸ਼ੇਰੇ ਵੀਰ ਬਾਕੀ ਮੰਗ ਕੀ ਰਹੂਗੀ ਇਹਦੀ, ਲੈਣ ਦੇਣ ਕਿੱਥੋਂ ਕੁ ਤੱਕ ਹੋ ਜਾਊਗਾ?
ਮੰਗ ਤਾਂ ਭਾਜੀ 25,000 ਰੁਪਇਆ, 20 ਦੀ ਦੇ ਦਾਂਗੇ ਵਛੀ, 20,000 ਦੀ ਵਛੀ ਦੇ ਦਾਂਗੇ।
20 ਦੀ। ਠੀਕ ਹੈ ਜੀ। ਲਓ ਦੋਸਤੋ,
ਬਾਕੀ ਇਹ ਵੀ ਚੋਣ ਚਾਣ ਬਹੁਤ ਚੰਗੀ ਆ, ਇਸ ਤਰ੍ਹਾਂ ਹੀ ਕੋਈ ਪਹਾੜਾ ਨਹੀਂ, ਕੋਈ ਵੰਗਾ ਨਹੀਂ, ਇਸ ਤਰ੍ਹਾਂ ਹੀ ਥੱਲੇ ਬਹਿ ਕੇ ਇਸ ਤਰ੍ਹਾਂ ਹੀ ਦੋਵਾਂ ਮਿੰਟਾਂ 'ਚ ਪਸਮਾ ਲਈ, ਭਾਵੇਂ ਤੁਹਾਡੇ ਬੈਠਿਆਂ ਇਸ ਤਰ੍ਹਾਂ ਹੀ ਪਸਮਾ ਦਈਏ।
ਹਾਂ, ਲਓ ਜੀ,
ਇਸ ਤਰ੍ਹਾਂ ਹੀ ਇਹਨੇ ਬੈਠਿਆਂ ਬੈਠਿਆਂ ਮੈਂ ਤਾਂ
ਇਸੇ ਤਰ੍ਹਾਂ ਦੋਸਤੋ ਪਸਮਦੀ ਆ, ਬਾਕੀ ਇਸੇ ਤਰ੍ਹਾਂ ਤੁਸੀਂ ਬਹਿ ਕੇ ਜਿਹੜਾ ਪਸਮਾ ਇਹਦਾ ਕਰ ਲਓਗੇ, ਠੀਕ ਆ।
ਜਦੋਂ ਪਸਮਾਉਣੀ ਆ ਤੇ ਪਾਣੀ ਫੜ ਕੇ ਹੁਣੇ ਪਸਮਾ ਦਈਏ, ਦੋਵਾਂ ਮਿੰਟਾਂ 'ਚ ਪਸਮ ਪੈਣਾ ਇਹਨੇ।
ਤੇ ਠੀਕ ਹੈ ਜੀ, ਠੀਕ ਹੈ। ਆਹ ਲਓ ਜੀ। ਸੋ ਵੀਰਾਂ ਦਾ ਵੀ ਵੇਂਦਿਆਂ ਵੇਂਦਿਆਂ ਪਸਮ ਪੈਂਦੀ ਆ, ਕੋਈ ਮਿੰਟਾਂ 2 ਮਿੰਟਾਂ ਦੀ ਖੇਡ ਆ।
ਪਾਣੀ ਫੜੀ ਪੁੱਤ ਓਏ,
ਤੇ ਵੱਛੀ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ, ਤੋਕੜ ਵੱਛੀ ਆ।
ਪਾਣੀ ਫੜੀ।
ਬਾਕੀ ਔਂਸਰ ਵੱਛੀ ਵੀ ਦੋਸਤੋ ਹੋਵੇ ਤੇ ਐਡੇ ਕੱਦ ਕਾਠ ਵਾਲੀ ਕਰਮਾਂ ਵਾਲੀ ਔਂਸਰ ਵੱਛੀ ਮਸਾਂ ਮਿਲਦੀ ਆ, ਚੰਗੀ ਨਸਲ ਜਾਤ ਵਾਲੀ। ਤੇ ਇਹ ਫਿਰ ਵੀ ਤੋਕੜ ਆ, ਅੱਗੇ ਵੀਰ ਥੋੜੀ ਕੋਈ ਖੇਚਲ ਕਰ ਲੂਗਾ, ਆਪਦੇ ਹੱਥੀਂ ਤੁਸੀਂ ਲਵਾ ਲਓਗੇ, ਆਸ ਅੱਗੇ ਬਣ ਜਾਂਦੀ ਹੈ। ਤੇ ਦੋਸਤੋ ਜਿੰਨਾ ਮਰਜ਼ੀ ਆਉਣ ਵਾਲੇ ਸਮੇਂ ਦੇ ਵਿੱਚ ਮੁੱਲ ਮੰਗ ਸਕਦੇ ਹਾਂ ਆਪਾਂ ਇਹੋ ਜਿਹੀ ਵੈੜ ਦਾ।
ਸੰਧੂ ਸਾਹਿਬ ਹਿਸਾਬ ਨਾਲ ਚਲੋ ਹੁਣ ਮੰਨ ਲਓ ਹੋ ਸਕਦਾ ਉਹ ਵੀ ਵੀਰ ਵੇਂਦਾ ਹੋਵੇ ਵੀ ਵੇਖੀ ਨਹੀਂ ਕਰਮਾਂ ਵਾਲੀ, ਜਿੱਡੀ ਸੀਲ ਸਾਊ ਆ ਨਾ, ਵੇਖੀ ਨਹੀਂ ਕਿਸੇ ਨੇ,
ਹੂੰ ਹੂੰ ਹਾਂ, ਲਓ ਜੀ,
ਠੰਡੀ ਸੀਲ ਏਡੀ ਆ।
ਨਸਲ ਬਰੀਡ ਦੀ ਪਰਖ, ਨਸਲ ਬਰੀਡ ਹੁੰਦੀ ਫਿਰ ਇਸੇ ਤਰ੍ਹਾਂ ਦੀ ਆ, ਠੀਕ ਹੈ ਜੀ। ਹਾਂ ਲਓ,
ਲਓ ਪਸਮਾਈ ਜੀ,
ਠੀਕ ਹੈ ਜੀ,
ਕੋਈ ਪਹਾੜਾ ਨਹੀਂ ਕੋਈ ਲੈਣਾ ਦਾ, ਪਹਾੜਾ ਪਾਉਣ ਨੂੰ ਚਲੋ ਪਾ ਵੀ ਲਈਦਾ, ਪਰ ਪਹਾੜੇ ਤੋਂ ਬਿਨਾਂ ਵੀ ਕਰਮਾਂ ਵਾਲੀ। ਇਹ ਤਾਂ ਥਾਣ ਵਿਖਾਉਣ ਕਰਕੇ ਤੁਹਾਨੂੰ ਪਸਮਾਤੀ ਆ, ਚੱਲ ਨਾਲੇ ਥਾਣਾ ਦਾ ਪਤਾ ਲੱਗ ਜੂ।
ਠੀਕ ਹੈ ਜੀ। ਬਾਕੀ ਮਾਰਨਿੰਗ ਵੀ ਚਵਾਈ ਤੁਸੀਂ ਕੀਤੀ ਇਹਦੀ, ਹੈ ਨਾ?
ਹਾਂਜੀ ਹਾਂਜੀ
ਲਓ ਜੀ, ਜਦੋਂ ਮਰਜ਼ੀ ਬਹੋ ਤੇ ਜਦੋਂ ਮਰਜ਼ੀ ਚੋਲੋ, ਇਹੋ ਜਿਹੇ ਪਸ਼ੂ ਤਾਂ ਇਹ ਵੀ ਵਾਧਾ।
ਸੰਧੂ ਸਾਹਿਬ, ਜਿੰਨਾ ਆਪਾਂ ਦੁੱਧ ਦੱਸਤਾ ਵਾ 7 ਕਿਲੋ ਦੁੱਧ, ਜਿਹੜਾ ਮਰਜ਼ੀ ਚੋਵੇ ਤਸੱਲੀ ਤੇ ਲੈ ਜੇ, ਜਿਸ ਤਰ੍ਹਾਂ ਮਰਜ਼ੀ ਖੜੇ। ਆਪਾਂ ਕਿਹੜਾ 10-15 ਕਿਲੋ ਦੱਸਣ ਦਾ
ਆਹਾ, ਬਿਲਕੁਲ।
ਆ। ਬਹਿ ਜੀ, ਵੇਖੋ ਵਿਖਾਓ ਥਣ ਹੁਣ ਕਰਮਾਂ ਵਾਲੀ ਦੇ,
ਲਓ,
ਥਣ ਬਣਾ ਆਈ ਕਿ ਨਹੀਂ?
ਲਓ ਜੀ, ਪਸਮਣ ਤੋਂ ਬਾਅਦ ਦੋਸਤੋ ਆਹ ਥਣ ਨਿਕਲ ਕੇ ਸਾਹਮਣੇ ਆ ਗਿਆ ਤੁਹਾਡੇ, ਆਹ ਲਓ, ਠੀਕ ਆ। ਤੇ ਬਿਲਕੁਲ ਮੁੱਠੀ ਚਵਾਈ ਵਾਲਾ, ਕੋਈ ਇਹ ਨਹੀਂ ਵੀ ਛੋਟਾ ਹੱਥ 'ਚ ਥਣ ਨਾ ਆਵੇ, ਬਿਲਕੁਲ ਹੱਥੀ ਚਵਾਈ ਵਾਲਾ ਥਣ, ਠੀਕ ਆ। ਚਾਰੇ ਥਣ, ਸਪੇਸ, ਲੰਬਾਈ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ, ਠੀਕ ਆ। ਅੱਛਾ ਵੀਰ ਸ਼ੇਰੇ, ਹਾਂ ਨਾ ਜਿਹੜੀ ਉਹ 20,000 ਹੈ।
ਹਾਂਜੀ, 20 ਚੋਂ ਕੋਈ ਥੋੜਾ ਬਹੁਤਾ ਕੋਈ 100-200 ਮਾਣ ਹੀ ਆ, ਤੁਹਾਨੂੰ ਪਤਾ ਹੀ ਹੈ।
ਠੀਕ ਆ ਜੀ, ਚਲੋ ਜ਼ਰੂਰ ਜੀ, ਜਿੰਨਾ ਵੀ ਹੋ ਸਕਦਾ ਆ।
ਚਲੋ
ਤੇ ਇਸ ਤੋਂ ਬਾਅਦ ਆਪਣੇ ਕੋਲ ਜਿਹੜੀਆਂ ਇਹ ਦੋਨੋਂ ਨਾਗ ਹੈਗੇ ਆ, ਦੋਵੇਂ ਸੱਜਰ ਸੂਣੀਆਂ ਨੇ, ਅੱਗੇ ਗੱਭਣ ਤਿਆਰੀ ਤੇ ਹੀ ਨੇ ਆ।
ਹਾਂਜੀ, ਇਹ ਗੱਭਣੀ ਵੱਛੀਆਂ ਭਾਈ, ਲੈ ਜਾਣਗੇ 2-2 4-4 ਦਿਨ, ਹਫ਼ਤਾ ਹਫ਼ਤਾ ਲੈ ਜਾਣਗੀਆਂ। ਚੱਲ ਪੁੱਤ ਪਹਿਲਣ ਪਹਿਲਣ ਭਾਜੀ,
ਠੀਕ ਆ ਜੀ। ਇਹ ਵੀ ਬੱਚੀ ਪਹਿਲਾ ਸੂਆ ਸੂੰਦੀ ਆ? ਪਹਿਲਣ ਹੀ ਆ। ਦਿਨ ਕਿੰਨੇ ਕੁ ਵੈਸੇ ਆਪਾਂ ਅੰਕਦੇ ਆ, ਕਿੰਨੇ ਕੁ ਦਿਨ ਲੈ ਜੂ ਵੈਸੇ ਜੀ?
ਹਫ਼ਤਾ 10 ਦਿਨ ਤਾਂ ਭਾਜੀ ਲੈ ਹੀ ਜਾਓ।
ਹਫਤਾ 10 ਕੁ ਦਿਨ।
ਹਾਂਜੀ, ਖੁੱਲ ਗਈ,
ਠੀਕ ਹੈ ਜੀ। ਲਓ ਦੋਸਤੋ, 10 ਕੁ ਦਿਨ ਆਹ ਵੈੜ ਲੈ ਜੂਗੀ ਸਮਾਂ। ਬਾਕੀ ਡੱਬੀ ਬੱਚੀ ਆ ਤੇ ਪਹਿਲਣ ਬੱਚੀ ਨੇ ਸੂਣਾ, ਠੀਕ ਆ ਜੀ।
ਖੀਰੀ ਆ ਭਾਜੀ, ਬਿਲਕੁਲ ਲਵੀ ਜੀ ਵੱਛੀ, ਕੂਲੀ ਜੀ,
ਤੇ ਖੀਰੀ ਹੈਗੀ ਆ ਬੱਚੀ, ਠੀਕ ਆ। ਹਾਂ, ਕੱਦ ਕੁੱਦ ਬਹੁਤ ਸੋਹਣਾ, ਭਾਰੀ ਵਜਨ ਵੁਜਨ ਪੂਰਾ, ਠੀਕ ਆ ਜੀ। ਵਜਨ ਲੋਡ ਪੂਰਾ, ਕੱਦ ਸੋਹਣਾ।
ਬਰੀਡ ਬਹੁਤ ਚੰਗੀ ਆ।
ਤੇ ਆਹ ਵੇਖੋ ਜੀ, ਲੇਵਟੀ ਲੂਵਟੀ ਲਾਉਣੀ ਸ਼ੁਰੂ ਕੀਤੀ ਹੈ, ਬਿਲਕੁਲ ਤੁਹਾਡੇ ਸਾਹਮਣੇ ਲਾਏ ਬਣਾਏ ਪਈ ਹੈ ਕਰਮਾਂ ਲਈ। ਹਜੇ 10 ਦਿਨਾਂ ਦੇ ਵਿੱਚ ਤਿਆਰੀ ਪੂਰੀ ਮੁਕੰਮਲ ਕਰ ਜੂਗੀ। ਤੇ ਵੈਸੇ ਰੰਗ ਢੰਗ ਬਹੁਤ ਸੋਹਣਾ ਵੱਛੀ ਦਾ, ਨਾਲੇ ਹੈ ਵੀ ਵਾਧੇ ਬੰਦੀ ਹੈ। ਬਹੁਤੇ ਵੀਰ ਲਾਈਕ ਕਰਦੇ ਆ ਪਸ਼ੂ ਖਰੀਦਣਾ ਵੀ, ਜੇ ਨਵਾਂ ਪਸ਼ੂ ਨਿਕਲਦਾ ਮੈਨੂੰ ਲੱਗਦਾ ਵੀ ਕੋਈ ਛੱਡਦਾ ਨਹੀਂਗਾ। ਤੇ ਆਹ ਫੇਸ ਕੁਆਲਿਟੀ ਬਿਲਕੁਲ ਸਟੇਟ ਪਟਾ, ਛੋਟੇ ਜਿਹੇ ਕੰਨ, ਠੀਕ ਆ ਜੀ। ਬੋਦੀ ਉਸੇ ਤਰ੍ਹਾਂ ਆ ਲਓ ਆ ਜਾ ਠੀਕ ਆ ਜੀ। ਸੋ ਚਾਰ ਥਾਣਾ ਜਿੱਥੋਂ ਤੱਕ ਆਪਾਂ ਦੇਖ ਰਹੇ ਹਾਂ, ਚਾਰ ਥਾਣਾ, ਕਿਸੇ ਤਰ੍ਹਾਂ ਦਾ ਕੋਈ ਫੋਟ ਬੱਚਾ ਨਹੀਂ ਤੁਹਾਨੂੰ ਲੱਗਾ ਨਜ਼ਰ ਆਊਗਾ। ਆਹ ਲਓ ਕਰੋ ਚੈੱਕ, ਠੀਕ ਹੈ। ਜੱਤ ਜੁੱਤ ਬਹੁਤ ਹੈ ਨਾ ਵੀਰ ਸ਼ੇਰੇ ਦੀ।
ਬਰੀਡ ਚੰਗੀ ਹੈ ਨਾ ਸੰਧੂ ਸਾਹਿਬ, ਬਰੀਡ ਬਹੁਤ ਚੰਗੀ ਹੈ,
ਹਾਂ ਹਾਂ, ਲਓ ਜੀ, ਬਹੁਤ ਪਿਆਰੀ ਵੱਛੀ ਆ ਦੋਸਤੋ। ਸੋ ਜਿਹੜਾ ਕੋਈ ਵੀਰ ਇਸ ਵੱਛੀ ਦੇ ਉੱਤੇ ਆ ਰਿਹਾ ਖਰੀਦਣ ਤਾਂ ਕੋਈ ਛੱਡ ਕੇ ਨਹੀਂ ਜਾਊਗਾ। ਬਹੁਤ ਸੋਹਣੀ ਆ, ਮੂੰਹ ਮੱਥੇ ਦੀ ਬਹੁਤ ਸੋਹਣੀ ਆ।
ਜਾਤ ਨਸਲ ਬਹੁਤ ਚੰਗੀ ਹੈ।
ਬਾਕੀ ਰੰਗ ਢੰਗ ਕਰਮਾਂ ਵਾਲੀ ਜਿਵੇਂ ਜਿਵੇਂ ਬਣਾ ਕੇ ਤਿਆਰ ਕਰੂਗੀ ਲੇਵਾ, ਉਵੇਂ ਉਵੇਂ ਜਿਹੜੀ ਦੋਸਤੋ ਗੱਲਬਾਤ ਬਣੂਗੀ ਮੌਕੇ ਤੇ। ਆਹ ਲਓ, ਬਾਕੀ ਆਹ ਥਣ ਵੇਖੋ।
ਲੇਵਾ ਤਾਂ ਇਹ ਬਣਾਊਗੀ ਸੰਧੂ ਸਾਹਿਬ, ਤੁਹਾਨੂੰ ਪਤਾ ਜਾਤ ਵਾਲੀਆਂ ਵੱਛੀਆਂ ਤੇ ਸੂੰਦੀਆਂ ਸੂੰਦੀਆਂ ਬਣ ਜਾਂਦੀਆਂ।
ਲਓ ਜੀ, ਬਾਕੀ ਥਣ ਵੀ ਬਹੁਤ ਸੋਹਣਾ ਕੱਢੂਗੀ ਨਾ।
ਹਾਂ, ਥਣ ਬਹੁਤ ਚੰਗਾ ਕੱਢੂਗੀ।
ਹੁਣ ਬਿਨਾਂ ਹੀ ਆਪਾਂ ਕਹਿ ਲਈਏ ਵੀ ਇੱਕ ਪਸਮਨ ਤੋਂ ਬਾਅਦ ਥਣ ਬਹੁਤ ਸਾਹਮਣੇ ਨਿਕਲ ਕੇ ਆਊਗਾ ਬਸ।
ਆਹ ਇਹ ਮੰਨ ਲਓ ਸੰਧੂ ਸਾਹਿਬ ਸੁੱਕੇ ਥਣ ਆ।
ਹਾਂ ਠੀਕ ਆ ਜੀ। ਅੱਛਾ ਵੀਰ ਸ਼ੇਰੇ, ਕੀ ਮੁੱਲ ਕਰ ਦਿੰਦਾ?
ਮੁੱਲ ਭਾਈ 50,000 ਰੁਪਇਆ ਕਰਾਂਗੇ, 45 ਦੀ ਹਾਂ ਨਾ।
ਹਾਂ, 45 ਦੀ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, 45,000 ਦੀ ਅੱਜ ਇਹ ਵੱਛੀ ਮਿਲਦੀ ਪਈ ਹੈ ਤੁਹਾਨੂੰ, ਠੀਕ ਹੈ।
ਤਿਆਰ ਹੋਈ ਵੱਛੀ ਸੰਧੂ ਸਾਹਿਬ 55,000 ਦੀ ਵਿਕ ਜੂਗੀ।
ਤੇ ਹਾਂ ਬਿਲਕੁਲ ਜੀ, ਚਲੋ ਉਹੀ ਹੈ ਵੀ ਜਿਹੜਾ 10 ਕੁ ਦਿਨਾਂ ਚ ਲੈਂਦੀ ਆ।
ਅੱਜ ਸਿਰਫ ਕੱਚੀਆਂ ਜਾਂ ਉਹ ਹਾਂ 10 ਦਿਨ ਜਿਹਨੇ ਸਾਂਭ ਲਈ ਵੱਛੀ ਭਾਵੇਂ ਜਾ ਕੇ 55,000 ਦੀ ਵੇਚ ਦੇ।
ਹਾਂ ਹਾਂ ਬਿਲਕੁਲ ਜੀ, ਬਿਲਕੁਲ
ਕਿਉਂ ਸਾਰੇ ਲੋਕ ਸਿਆਣੇ, ਤੁਸੀਂ ਵੇਖ ਲਓ ਵੱਛੀ ਦਾ ਕੱਦ ਕਾਠ ਵਜਨ, ਪਹਿਲਣ ਵੱਛੀ ਆ, ਕੂਲੀ ਬਹੁਤ ਚੰਗੀ ਆ।
ਬਿਲਕੁਲ, ਹਾਂ ਬਿਲਕੁਲ। ਸੋ ਦੋਸਤੋ ਪੂਰੀ ਡਿਟੇਲ ਜਿਹੜੀ ਆ ਇਸ ਵੱਛੀ ਦੀ ਤੁਹਾਨੂੰ ਮਿਲ ਗਈ ਆ। ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ, ਕੱਦ ਕਾਠ ਸੋਹਣਾ, ਫੇਸ ਕੁਆਲਿਟੀ ਚੰਗੀ ਆ। ਇੱਕ ਜਿਹੜੀ ਮੇਨ ਗੱਲ, ਅਹਿਮ ਗੱਲ ਹੈਗੀ ਆ ਵੀ ਚਲੋ ਖੀਰੀ ਆ ਮੂੰਹੋਂ ਦੰਦੀ ਤੇ ਬਿਲਕੁਲ ਕੂਲੀ ਜੀ ਹੈਗੀ ਆ, ਠੀਕ ਆ ਜੀ, ਲਵੀ ਜੀ। ਤੇ ਜ਼ਰੂਰ ਤੁਸੀਂ ਹੱਥ ਪਾ ਲਿਓ, ਚੰਗੀ ਵੱਛੀ ਆ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਆ ਗਈ ਆਪਣੇ ਕੋਲ। ਵੈਸੇ ਵਹਿੜਾਂ ਦੇ ਵਿੱਚੋਂ ਚੌਥੇ ਨੰਬਰ ਤੇ ਆ, ਜੇ ਗੱਭਣਾਂ ਦੀ ਗੱਲ ਕਰੀਏ ਤੇ ਦੂਜੇ ਨੰਬਰ ਤੇ ਆ, ਠੀਕ ਆ ਜੀ। ਤੇ ਅੱਛਾ ਵੀਰ ਸ਼ੇਰੇ, ਇਹਦੀ ਡਿਟੇਲ ਕਰੀਏ ਸਾਂਝੀ। ਇਹ ਕਿੰਨਵਾਂ ਸੂਆ ਕਿਸ ਹੁੰਦੀ ਆ ਆਪਣੇ ਕੋਲ ਇੱਥੇ?
ਦੂਜਾ ਸੂਆ ਸੋਹਣਾ ਸੰਧੂ ਸਾਹਿਬ।
ਦੂਜਾ ਸੂਆ।
ਹਾਂਜੀ, ਆਹ ਇੰਨਾ ਕਿ ਇੱਕੋ ਹਫ਼ਤਾ 10 ਦਿਨ ਲੈ ਜੂਗੀ।
ਸਮਾਂ ਇਹਦਾ ਵੀ ਇੰਨਾ ਕੀ ਲਗਭਗ ਕੋਈ 10 ਕੁ ਦਿਨ ਇਹ ਵੀ ਕੱਢਦੀ ਆ, ਠੀਕ ਹੈ ਜੀ।
ਹਾਂਜੀ,
10 ਕੁ ਦਿਨ ਦੋਸਤੋ ਇਹ ਬੈਠ ਲੈ ਜੂਗੀ। ਲਾਲ ਡੱਬੀ ਆ, ਕ੍ਰੋਸ ਅੰਗ ਦੇ ਵਿੱਚ ਆ, ਜਿਹੋ ਜਿਹੀ ਅੱਗੇ ਗਰਮੀ 'ਚ ਬਹੁਤੇ ਵੀਰ ਲੱਭਦੇ ਭਾਲਦੇ ਫਿਰਦੇ ਆ।
ਜਰਸੀ ਦਾ ਤੇ ਸਾਹੀਵਾਲ ਦਾ ਅੰਗ ਰੱਖਦੀ ਏ।
ਲਓ ਠੀਕ ਆ ਜੀ, ਲਾਲ ਡੱਬੀ ਆ, ਠੀਕ ਆ।
ਖੋਲੀਏ ਜੀ।
ਬਰਾਊਨ ਜੀ ਆਪਾਂ ਕਹਿ ਲਈਏ, ਬਰਾਊਨ ਕਲਰ ਤੇ ਇੱਕ ਵਾਈਟ ਦਾ ਕੰਬੀਨੇਸ਼ਨ ਜਿਹਾ, ਤੇ ਜਰਸੀ ਤੇ ਕਿਤੇ ਨਾ ਕਿਤੇ HF ਦਾ ਜਿਹੜਾ ਕ੍ਰਾਸਪਣ ਹੈਗਾ ਇਸ ਵੈੜ ਦੇ ਵਿੱਚ। 10 ਕੁ ਦਿਨ ਹਜੇ ਲੈ ਜੂਗੀ ਸੂਣ ਦੇ ਵਿੱਚ।
ਥਣ ਥੁਣ ਬਹੁਤ ਚੰਗਾ ਲੱਗਾ।
ਤੇ ਥਣ ਬਹੁਤ ਸੋਹਣਾ, ਥਣ ਵਾਲੇ ਪਾਸਿਓਂ ਕੋਈ ਸ਼ੱਕ ਨਹੀਂਗਾ ਵੀ ਕੋਈ ਛੋਟਾ ਨਹੀਂਗਾ ਥਣ। ਸੋ ਬਾਕੀ ਆਪਾਂ ਤਸੱਲੀ ਦੇ ਨਾਲ ਤੁਹਾਨੂੰ ਦਿਖਾ ਦਿੰਦੇ ਹਾਂ ਦੋਸਤੋ ਚਾਰੇ ਥਣ, ਸਪੇਸ ਵੰਡ ਚੰਗੀ ਆ, ਜਿਵੇਂ ਜਿਵੇਂ ਲੇਵਾ ਭਰੂਗੀ ਨਖੇੜ ਹੋਰ ਨਿਕਲ ਕੇ ਸਾਹਮਣੇ ਆਊਗਾ ਆਪਸੀ ਥਣਾਂ ਦਾ। ਆਹ ਲਓ, ਲੜਾ ਲੂੜਾਂ ਤੋਂ ਹੀ ਮੋਸਟਲੀ ਪਤਾ ਲੱਗਦਾ ਦੋਸਤੋ, ਲੜ ਲੂੜ ਕਾਫੀ ਆ। ਇੱਕ ਫਿਕਸ ਆਰਡਰ ਰਹੂਗਾ ਵੀ ਕੋਈ ਢਲਕਵਾਂ ਲੇਵਾ ਨਹੀਂ ਹੋਊਗਾ, ਫਿਕਸ ਆਰਡਰ ਬਣਾ ਕੇ ਤਿਆਰ ਕਰੂਗੀ ਬੱਚੀ। ਤੇ ਪੂਰੀ ਫਿੱਟ ਫਾਟ ਬਿਲਕੁਲ, ਸਰੀਰਕ ਬਣਤਰ ਜੇਕਰ ਵੇਖੀਏ ਤੇ ਵਜਨ ਵੁਜਨ ਪੂਰਾ, ਹਾਈਟ ਵੀ ਚੰਗੀ ਆ, ਮੀਡੀਅਮ ਤੋਂ ਉੱਚੀ ਹਾਈਟ ਆ।
ਆ ਜਾ
ਜਦੋਂ ਆਪਾਂ ਮੀਡੀਅਮ ਪਸ਼ੂ ਦੇਖਦੇ ਆ, ਮੀਡੀਅਮ ਤੋਂ ਉੱਚੀ ਹਾਈਟ ਵਿੱਚ ਆਪਾਂ ਅਕਾਊਂਟ ਕਰ ਸਕਦੇ ਆ। ਆ ਲਓ,
ਆਹ ਤੋਏ ਡਰਦਾ ਨਾ, ਨਵੇਂ ਥਾਂ ਆਈਆਂ ਡਰਦੀਆਂ ਉਸ ਤਰ੍ਹਾਂ ਤੇ,
ਲਓ ਜੀ। ਠੀਕ ਹੈ ਜੀ। ਲਓ, ਗੱਲ ਨਹੀਂ ਗੀ।
ਕੈਮਰੇ ਤੋਂ ਵੀ ਡਰਦੀ ਉਸ ਤਰ੍ਹਾਂ। ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ।
ਹਾਂ, ਲਓ ਜੀ, ਆ ਲਓ ਜੀ।
ਲਓ ਇਧਰ ਆਓ ਸੰਤ ਸਾਹਿਬ, ਖਾਓ ਥਾਣ ਇੱਧਰ ਦੀ ਆ ਕੇ। ਥਾਂ ਤੇ ਕਰਮਾਂ ਵਾਲੀ ਮਈਆਂ ਵਰਗਾ ਬਣਾਉਂਗੀ।
ਹਾਂ ਹਾਂ, ਆ ਲਓ ਜੀ, ਮੇਰਾ ਕੋਈ ਸ਼ੱਕ ਹੀ ਨਹੀਂ।
ਥਾਣ ਵੇਖੋ ਕਿਹੜਾ ਕਿਹੜਾ ਚੰਗਾ ਲੱਗਾ।
ਜੇ ਮੁੱਠੀ 'ਚ ਥਣ ਨਾ ਆਵੇ ਤੇ ਫਿਰ ਕੀ ਸਵਾਦ ਆ।
ਹਾਂ, ਬਹੁਤ ਚੰਗਾ ਥਾਣ ਬਣਾਉਂਗੀ,
ਠੀਕ ਹੈ, ਆ ਲੈ। ਸੋ ਦੋਸਤੋ, ਥਣ ਦੀ ਕੁਆਲਿਟੀ ਬਹੁਤ ਸੋਹਣੀ ਆ, ਹੱਥੀ ਚਵਾਈ ਦਾ ਥਣ।
ਗਰਮੀ ਦੇ ਕੰਮ ਦੇਣ ਵਾਲੀ ਗਾੜੀ। ਹੁਣ
ਠੀਕ ਆ, ਫਿਰ ਕੀ ਮੁੱਲ ਕਰਾਂਗੇ ਤਾਂ ਲੈਣ ਦੇਣ?
ਮੁੱਲ ਭਾਜੀ ਇਹਦਾ 45,000 ਰੁਪਈਆ ਕਰਾਂਗੇ, 38 ਦੀ ਆਨਾ ਕਰ ਦਾਂਗੇ, 2 ਘੱਟ 40 ਦੀ।
ਠੀਕ ਆ ਜੀ। 38 ਦੀ, 2 ਘੱਟ 40।
ਹਾਂਜੀ
ਲਓ ਵੀ ਕਰੋ ਮੌਜ ਹੈ। ਲਓ ਦੋਸਤੋ, ਡਿਮਾਂਡ 45 44 ਕੁਛ ਵੀ ਹੋਵੇ, 40,000 ਦੇ ਵਿੱਚੋਂ 2000 ਛੋਟ ਹੈਗੀ ਆ ਮਾਨਤਾਨ। 38,000 ਦੀ ਜਿਹੜੀ ਇਹ ਵਹਿੜ ਤੁਹਾਨੂੰ ਮਿਲਦੀ ਪਈ ਹੈ ਅੱਜ। 10 ਕੁ ਦਿਨ ਅੱਗੇ ਸਾਂਭ ਗਈ ਤੇ ਕੋਈ ਵੀਰ ਦੋ ਪੈਸੇ ਨਫਾ ਵੀ ਲੈ ਸਕਦਾ।
ਸੰਧੂ ਸਾਹਿਬ, 45,000 ਦੀ ਜਦੋਂ ਮਰਜ਼ੀ ਵੱਛੀ, ਜਿਹੜਾ ਕੋਈ ਮਰਜ਼ੀ ਭੈਣ ਭਰਾ ਵੇਚ ਲੇ।
ਠੀਕ ਹੈ ਜੀ।
ਕਿੱਡਾ ਵੱਛੀ ਨੂੰ ਗੋਲਾ ਵਾ, ਕਿੰਨੀ ਤਿਆਰ ਵਧੀਆ ਹੁੰਦਾ ਹੀ ਹੈ ਨਾ, ਸਾਰਾ ਕੁਝ ਸਹੀ ਆ,
ਹਾਂ ਹਾਂ, ਕੋਈ ਲਸੇਰੀ ਵੀ ਨਹੀਂ ਹੈਗੀ, ਪੂਰੀ ਚੌਂ ਪਾਸਿਓਂ ਪੂਰੀ ਆ। ਤੇ ਇੱਕ ਵਹਿੜ ਤੁਸੀਂ ਦੱਸਿਆ ਸੀ ਵੀ ਆਉਂਦੀ ਪਈ ਆ।
ਇੱਕ ਆਉਂਦੀ ਪਈ ਆ, ਜੇ ਮੰਨ ਲਓ ਆਪਣੇ ਵੀਡੀਓ ਬਣਾਉਣ ਤੱਕ ਆ ਗਈ ਫਿਰ ਉਹ ਵੀ ਵਿੱਚ ਪਾ ਦੇਣੇ ਭਾਈ।
ਹਾਂ, ਉਹਦੀ ਕੀ ਡਿਟੇਲ ਵੈਸੇ ਦੇ ਦਈਏ ਆਪਾਂ?
ਉਹ ਭਾਈ ਪਹਿਲਾ ਸੂਆ ਸੂਣੀ, ਚੰਗੀ ਵੱਛੀ ਆ,
ਪਹਿਲਾਂ ਬੱਚੀ ਦਿਨ ਕਿੰਨੇ ਕੁ ਲੈਂਦੀ ਉਹ?
ਦਿਨ ਕੋ ਲੈ ਜੂ ਉਹ ਵੀ 10 ਆਈ, 4-5 ਕਿਲੋ ਆਈ ਆ ਵੱਛੀ।
10 ਕੁ ਦਿਨ। ਠੀਕ। ਲਓ ਵੀ ਦੋਸਤੋ, ਜਿਹੜੀ ਵੈੜ ਦੀ ਆਪਾਂ ਡਿਟੇਲ ਤੁਹਾਨੂੰ ਦਿੱਤੀ ਸੀਗੀ ਉਹ ਫਿਲਹਾਲ ਪਹੁੰਚ ਗਈ ਇੱਥੇ, ਤੇ ਇਹਦੀ ਆਪਾਂ ਇੱਕ ਵਾਰੀ ਫੇਰ ਤੁਹਾਨੂੰ ਡਿਟੇਲ ਸਾਂਝੀ ਕਰ ਦਿੰਦੇ ਆ, ਕਨਫਰਮ ਕਰਾ ਦਿੰਦੇ ਆ। ਸੂਆ ਵੀਰ ਸ਼ੇਰੇ ਦੂਜਾ ਹੀ ਸੁੰਦੀ ਹੈ ਨਾ ਜੀ?
ਹਾਂਜੀ,
ਦੂਜਾ ਸੂਆ। ਦਿਨ ਕਿੰਨੇ ਕੁ ਦੱਸੇ ਸੀ ਆਪਾਂ, ਇੱਕ ਵਾਰੀ ਫੇਰ ਕਰ ਦਈਏ ਰਿਪੀਟ।
ਦਿਨ ਭਾਈ ਲੈ ਜੂ ਕੋਈ 10 ਕੁ ਦਿਨ ਲੈ ਹੀ ਜਾਊਗੀ, ਬਣੂਗੀ ਚੰਗੀ, ਥਣ ਥੁਣ ਚੰਗਾ ਵਾ,
10 ਕੁ ਦਿਨ ਲੈ ਜਾਊਗੀ। ਠੀਕ ਆ ਜੀ। ਸੋ ਦੂਜਾ ਸੂਆ ਦੋਸਤੋ ਇਸ ਵੈੜ ਨੇ ਸੂਣਾ, 10 ਕੁ ਦਿਨ ਆਈਡੀਆ ਵੀ ਲੈ ਜਾਊਗੀ। ਠੀਕ ਆ ਜੀ। ਤੇ ਬਾਕੀ ਵੱਛੀ ਚੰਗੀ ਆ, ਦੂਜਾ ਸੂਆ। ਤੇ ਕੱਦ ਕੁੱਦ ਜਿਹੜਾ ਦੋਸਤੋ ਮੀਡੀਅਮ, ਕੋਈ ਵੀ ਰੰਗ ਕੇ ਲੈ ਜੇ, ਨੋਕ ਵਾਲਾ ਥਾਣਾ। ਬਾਕੀ ਥੋੜਾ ਜਿਹਾ ਲੇਵੇ ਹਵਾਨੇ ਦਾ ਸਟਰਕਚਰ ਆਪਾਂ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਈਏ। ਢਿੱਲ ਢੁੱਲ ਕਾਫੀ ਆ। ਆ ਲਓ, ਠੀਕ ਆ। ਸੋ ਪੰਜਵੇਂ ਨੰਬਰ ਤੇ ਵੈੜ ਜਿਹੜੀ ਆ ਦੋਸਤੋ ਹੁਣੇ ਪਹੁੰਚੀ ਆ, ਇਹਦੀ ਡਿਟੇਲ ਆਪਾਂ ਤੁਹਾਨੂੰ ਪਹਿਲਾਂ ਦਿੱਤੀ ਸੀਗੀ, ਫਿਲਹਾਲ ਇੱਕ ਵਾਰੀ ਆਪਾਂ ਤੁਹਾਨੂੰ ਵਿਖਾ ਵੀ ਦਿੱਤੀ ਆ। ਸੋ ਜਿਹੜੇ ਵੀਰ ਨੂੰ ਪਸੰਦ ਆਊਗੀ, ਜਚੂਗੀ, ਤੁਸੀਂ ਸੌਦਾ ਇਸ ਵੈੜ ਦਾ ਵੀ ਕਰ ਲਿਓ। ਠੀਕ ਆ। ਤੇ ਬਾਕੀ ਆ ਵੇਖੋ ਵੰਡ ਵੁੰਡ ਤੁਸੀਂ। ਲਓ ਜੀ।
ਬਣੂ ਚੰਗੀ ਸੰਸਾ, ਥਣ ਬਹੁਤ ਚੰਗਾ ਲੱਗਾ।
ਹਾਂ, ਆ ਲਓ।
ਲਓ ਜੀ ਸਿੰਦਾ।
ਨਹੀਂ, 34,000 ਰੁਪਈਆ ਲੈਣ ਦੇ ਮੁੱਲ 40 ਤੇ ਦੇ ਦਾਂਗੇ 34 ਦੀ।
34,000, 34 ਦੀ ਹਾਂ ਨਾ।
ਹਾਂਜੀ,
ਲਓ ਜੀ, ਸੋ ਦੋਸਤੋ ਡਿਮਾਂਡ ਹੈ ਚਾਹੇ 40 ਆ, 34,000 ਦੀ ਇਹ ਵੈੜ ਮਿਲ ਜੂਗੀ।
ਚੰਗੀ ਵਜਨ ਵਾਲੀ ਹੈ ਵਛੀ।
ਸੋ ਜਿਹੜੇ ਵੀਰ ਨੂੰ ਜਚੂਗੀ, ਪਸੰਦ ਆਊਗੀ, ਸੌਦਾ ਕਰ ਲਿਓ। ਕੱਦ ਕਾਠ ਬਿਲਕੁਲ ਸੇਮ, ਜਿਹੜੇ ਹਿਸਾਬ ਦਾ ਆਪਾਂ ਵੇਰਵਾ ਪਾਇਆ ਸੀਗਾ ਤੁਸੀਂ ਇਹ ਵੇਖ ਸਕਦੇ ਜੇ, ਬਿਲਕੁਲ ਬਰਾਬਰ ਦੇ ਕੱਦ ਕਾਠ ਨੇ। ਠੀਕ ਆ, ਅੰਦਾਜ਼ਾ ਪਾਇਆ ਸੀਗਾ, ਬਾਕੀ ਵੇਖੋ ਬਿਲਕੁਲ ਬਰਾਬਰ ਨੇ।
ਹਜੇ ਅੰਦਾਜ਼ੇ ਦਾ ਪਾਇਆ ਆਪਾਂ।
ਠੀਕ ਹੈ ਜੀ, ਜੋ ਦੱਸਿਆ ਗਿਆ ਤੁਹਾਨੂੰ ਬਿਲਕੁਲ ਹੁਣ ਵਿਖਾ ਵੀ ਦਿੱਤਾ।
ਹਾਂ, ਤਾਂ ਅੰਦਾਜ਼ਾ ਫੇਟ ਹੀ ਬੈਠਾ ਆਪਣਾ।
ਤੇ ਕਰਮਾਂ ਵਾਲੀ ਲਾਏ ਬਣਾਏ ਪਈ ਆ, ਜਿੰਨਾ ਵੀ ਬਿਲਕੁਲ ਤੁਹਾਡੇ ਸਾਹਮਣੇ ਆ। ਕੋਈ 8-10 ਦਿਨ ਕੱਢ ਗਈ ਤੇ ਵਾਧੇ ਬੰਦੀ ਆ ਦੋਸਤੋ, ਓਨਾ ਹੀ ਚੰਗਾ, ਜਿੰਨੇ ਦਿਨ ਲੈ ਜੇ ਓਨਾ ਹੀ ਸਾਹਮਣੇ ਬਣਾ ਕੇ ਤਿਆਰ ਕਰ ਲੂਗੀ ਲੇਵਾ। ਤੇ ਇਹ ਪਸ਼ੂ ਆ ਦੋਸਤੋ ਅੱਜ ਵੀਰ ਸ਼ੇਰੇ ਹੋਣਾਂ ਦੇ ਕੋਲੇ 5, ਠੀਕ ਆ ਜੀ। 4 ਪਸ਼ੂ ਤੁਹਾਨੂੰ ਪਹਿਲਾਂ ਦਿਖਾਤੇ ਸੀ ਤੇ ਜਿਹੜੀ ਪੰਜਵੀਂ ਇਹ ਵੈੜ ਆਈ ਆ ਹੁਣ ਬਿਲਕੁਲ ਫਾਰਮ ਤੇ, ਇਹ ਵੀ ਆਪਾਂ ਦਿਖਾਤੀ ਆ ਤੁਹਾਨੂੰ। ਠੀਕ ਆ, ਤੇ ਬਿਲਕੁਲ ਜੈਨੂਅਨ ਜਾਇਜ਼ ਰੇਟ ਆ। ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰ ਲਿਓ। ਠੀਕ ਆ ਜੀ। ਸ਼ੇਰੇ ਵੀਰ ਨੰਬਰ ਬੋਲ ਦਈਏ ਆਪਣੇ।
ਨੰਬਰ ਭਾਈ 77105 ਤੇ 77000।
ਠੀਕ ਹੈ ਵੀਰ।
ਹਾਂਜੀ।
ਲਓ ਵੀ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ 4 ਨਗ ਦਿਖਾਉਣੇ ਸੀਗੇ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।